ਗਰੇਵਾਲ ਫਾਰਮ ਤੇ ਗਿੱਲ ਫਾਰਮ ਹੈਗੇ, ਜਿਹੜਾ ਇਹ ਜ਼ਮੀਨੀ ਵਿਵਾਦ ਕਾਫੀ ਦੇਰ ਤੋਂ ਇਹਨਾਂ ਦਾ ਚੱਲ ਰਿਹਾ ਤੇ ਦੱਸਿਆ ਜਾ ਰਿਹਾ ਵੀ ਇੱਥੇ ਅੱਜ ਅ, ਦੋ ਧਿਰਾਂ ਦੇ ਵਿੱਚ ਫਾਇਰਿੰਗ ਹੋਈ ਹੈ।
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ। ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਆਪਣੀ ਜਾਨ ਬਚਾ ਕੇ ਉੱਧਰੋਂ ਕੰਧ ਟੱਪ ਕੇ ਅਹ, ਗਿਆ ਹੁਣ।
ਦੇਖ ਲਓ, ਤੁਹਾਡੇ ਸਾਹਮਣੇ ਸ਼ਰੇਆਮ ਧਮਕੀ ਦੇ ਕੇ ਗਿਆ ਵੀ ਅੰਦਰ ਵੜ ਕੇ ਦਿਖਾ।
ਨਹੀਂ ਨਹੀਂ ਇਹਨਾਂ ਦਾ ਨਾਮ
ਸੁਨੀਲ ਇਹਨਾਂ ਦਾ ਨਾਮ,
ਪੰਜ ਪੰਜ ਐਫ ਆਈ ਆਰਾਂ ਤੋਂ ਬਾਅਦ ਅੱਜ ਤੱਕ ਪੁਲਿਸ ਨੇ ਪੰਜ ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਔਰ ਇਹੀ ਇਹੀ ਵਜ੍ਹਾ ਕਿ ਉਹ ਦੇਖੋ ਖੁੱਲੇ ਆਮ ਦੇਖੋ ਬਦਮਾਸ਼ੀ ਦੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ।
ਜਿਹਦੇ ਨਾਂ ਦੇ ਡਾਕੂਮੈਂਟ ਉਹਦੀ ਜ਼ਮੀਨ ਹੈ ਜੀ। ਕਹਿਣ ਨਾਲ ਨਹੀਂ ਹੋਣਾ। ਮੈਂ ਕਹਿ ਦੂੰਗਾ ਜੀ ਮੇਰੀ ਜ਼ਮੀਨ ਹੈ, ਕਹਿਣ ਨਾਲ ਨਹੀਂ ਹੋਣਾ।
ਇਹ ਦੇਖੋ ਤੁਸੀਂ, ਐਂਬੂਲੈਂਸ ਦੇ ਵਿੱਚ ਅ, ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਲਿਜਾਇਆ ਜਾ ਰਿਹਾ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅਸੀਂ ਇਸ ਵੇਲੇ ਤਾਜਪੁਰ ਰੋਡ ਤੇ ਸਥਿਤ ਭੋਲਾ ਕਲੋਨੀ ਅ, ਦੇ ਵਿੱਚ ਗਰੇਵਾਲ ਫਾਰਮ ਤੇ ਗਿੱਲ ਫਾਰਮ ਹੈਗੇ, ਜਿਹੜਾ ਇਹ ਜ਼ਮੀਨੀ ਵਿਵਾਦ ਕਾਫੀ ਦੇਰ ਤੋਂ ਇਹਨਾਂ ਦਾ ਚੱਲ ਰਿਹਾ ਤੇ ਦੱਸਿਆ ਜਾ ਰਿਹਾ ਵੀ ਇੱਥੇ ਅੱਜ ਅ, ਦੋ ਧਿਰਾਂ ਦੇ ਵਿੱਚ ਫਾਇਰਿੰਗ ਹੋਈ ਹੈ। ਦਸ ਤੋਂ ਪੰਦਰਾਂ ਰੌਂਡ ਜਿਹੜੇ ਹੈਗੇ ਆ ਫਾਇਰਿੰਗ ਕੀਤੀ ਗਈ ਹੈ। ਇਹ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਜਾਂਚ ਕਰ ਰਹੀ ਹੈ, ਮੌਕੇ ਦੇ ਉੱਤੇ ਖੜੀ ਹੈ ਤੇ ਇੱਕ ਅ, ਦੱਸਿਆ ਜਾ ਰਿਹਾ ਵੀ ਇੱਕ ਵਿਅਕਤੀ ਦੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਹੈ ਤੇ ਇਹਨਾਂ ਦਾ ਜ਼ਮੀਨੀ ਵਿਵਾਦ ਕਾਫੀ ਸਮੇਂ ਤੋਂ ਜਿਹੜਾ ਚੱਲਦਾ ਆ ਰਿਹਾ ਸੀਗਾ ਤੇ ਅੱਜ ਫੇਰ ਜਿਹੜੀ ਹੈਗੀ ਹੈ, ਕਾਰਨ ਕੀ ਹੈ ਤੇ ਇਹ ਹੁਣ ਪੁਲਿਸ ਅਧਿਕਾਰੀ ਕੋਈ ਅਹ, ਜਿਹੜੇ ਹੈਗੇ ਨੇ ਉਹ ਆਪਣੇ ਕੋਈ ਅਫੀਸ਼ੀਅਲ ਜਿਹੜੀ ਬਾਈਟ ਦੇਣਗੇ, ਉਸ ਤੋਂ ਬਾਅਦ ਹੀ ਇਹ ਪਤਾ ਲੱਗ ਸਕੇਗਾ ਵੀ ਕਾਰਨ ਕੀ ਰਿਹਾ ਹੈ, ਕਿਉਂਕਿ ਪਹਿਲਾਂ ਵੀ ਇਹ ਇੱਥੇ ਵਿਵਾਦ ਚੱਲਦਾ ਰਿਹਾ ਹੈ। ਕੋਈ ਪਹਿਲਾਂ ਵੀ ਇੱਥੇ ਜਿਹੜੀ ਹੈਗੀ ਹੈ ਇਹ ਇਹ- ਇੱਥੇ ਵਿਵਾਦ ਹੋਇਆ ਸੀਗਾ। ਉਸ ਤੋਂ ਬਾਅਦ ਜਿਹੜੀ ਅੱਜ ਦੱਸਿਆ ਜਾ ਰਿਹਾ ਵੀ ਦਸ ਤੋਂ ਪੰਦਰਾਂ ਰਾਉਂਡ ਜਿਹੜੀ ਫਾਇਰਿੰਗ ਇੱਥੇ ਹੋਈ ਹੈ।
ਇਹ ਉਹਨਾਂ ਇਹ ਉਹਨਾਂ ਦੇ ਬੰਦੇ ਹੈ ਜੀ।
ਅੱਛਾ, ਠੀਕ ਹੈ।
ਅੱਛਾ, ਤੇ ਜਿਹੜੇ
ਹਾਂਜੀ ਹਾਂਜੀ, ਦੇਖ ਲਓ, ਤੁਹਾਡੇ ਸਾਹਮਣੇ ਸ਼ਰੇਆਮ ਧਮਕੀ ਦੇ ਕੇ ਗਿਆ ਵੀ ਅੰਦਰ ਵੜ ਕੇ ਦਿਖਾ।
ਨਹੀਂ ਨਹੀਂ ਇਹਨਾਂ ਦਾ ਨਾਮ ਇਹਨਾਂ ਦਾ ਨਹੀਂ, ਇਹਨਾਂ ਦਾ ਪਹਿਲਾਂ ਵੀ ਕੋਈ ਰੰਜਿਸ਼ ਵਗੈਰਾ ਹੈਗੀ?
ਸੁਨੀਲ ਇਹਨਾਂ ਦਾ ਨਾਮ। ਹਾਂ ਹਾਂ, ਇਹ ਪਹਿਲਾਂ ਦੀ ਇਹੀ ਹੈ, ਇਹੀ ਇਹੀ ਕਰਾ ਰਿਹਾ ਬਾਰ-ਬਾਰ।
ਪਰ ਵਕੀਲ ਸਾਹਿਬ ਕਹਿ ਰਹੇ ਕਿ ਜਗ੍ਹਾ ਉਹਨਾਂ ਦੀ ਆ।
ਕੌਣ ਜੀ?
ਵਕੀਲ ਸਾਹਿਬ।
ਭਾਜੀ, ਡਾਕੂਮੈਂਟ ਦੇ ਉੱਤੇ ਡਿਮਾਂਡ ਹੈ ਨਾ, ਜਿਹਦੇ ਨਾਂ ਦੇ ਡਾਕੂਮੈਂਟ ਉਹਦੀ ਜ਼ਮੀਨ ਹੈ ਜੀ।
ਅੱਛਾ ਜੀ।
ਹਾਂਜੀ, ਕਹਿਣ ਨਾਲ ਨਹੀਂ ਹੋਣਾ। ਮੈਂ ਕਹਿ ਦੂੰਗਾ ਜੀ ਮੇਰੀ ਜ਼ਮੀਨ ਹੈ, ਕਹਿਣ ਨਾਲ ਨਹੀਂ ਹੋਣਾ। ਜਿਹਦੇ ਡਾਕੂਮੈਂਟ ਹੈ ਉਹਦੀ ਜ਼ਮੀਨ ਹੈ ਜੀ।
ਤੇ ਰਾਉਂਡ ਕਿੰਨੇ ਕੁ ਫਾਇਰ ਹੋ ਗਏ ਇੱਥੇ?
ਕਹੀ ਤੇ ਜਾਣਾ ਦਸ ਬਾਰਾਂ ਫੈਲ ਹੋਏ ਜੀ।
ਨਹੀਂ, ਜਦੋਂ ਦਸ ਇੱਕ ਇੱਕ ਜਿਹੜੇ ਦਸ ਬਾਰਾਂ ਜਿਹੜੇ ਰਾਉਂਡ ਫਾਇਰ ਹੋਈ ਆ, ਫਿਰ ਤੁਸੀਂ ਕਿੱਥੇ ਭੱਜੇ ਸੀਗੇ?
ਜੀ ਅਸੀਂ ਨਾ ਉਧਰ ਨੂੰ ਭੱਜ ਗਏ, ਪਰੇ ਨੂੰ ਭੱਜ ਗਏ।
ਪਰੇ ਨੂੰ ਭੱਜ ਗਏ।
ਹਾਂਜੀ ਹਾਂਜੀ,
ਕਿ ਫਿਰ ਵਕੀਲ ਸਾਹਿਬ ਵੀ ਨਾਲ ਤੁਸੀਂ ਅੰਦਰ ਕਿੰਨੇ ਬੰਦੇ ਜਦੋਂ ਫਾਇਰ ਹੋਈ ਕਿੰਨੇ ਕੁ ਬੰਦੇ ਸੀਗੇ ਤੁਸੀਂ ਅੰਦਰ?
ਅਸੀਂ ਚਾਰ ਬੰਦੇ ਸੀ,
ਚਾਰੋਂ ਬੰਦੇ ਨੇ ਜਾਨ, ਚਾਰੋਂ ਚੋਂ ਇੱਕ ਬੰਦੇ ਨੂੰ ਲੱਗੀ ਗੋਲੀ?
ਇੱਕ ਬੰਦੇ ਨੂੰ ਲੱਗੀ, ਪਤਾ ਨਹੀਂ।
ਉਹ ਜੇਰੇ ਇਲਾਜ ਗਿਆ ਕਿੱਥੇ ਹੈ ਕੀ ਇੱਥੇ ਆ?
ਅਸੀਂ ਭੱਜ ਗਏ ਸੀ, ਉਹ ਸਾਡੇ ਤੋਂ ਪਿੱਛੇ ਰਹਿ ਗਿਆ ਸੀ।
ਉਹ ਕੌਣ ਹੈ ਜਿਹਦੇ ਗੋਲੀ ਲੱਗੀ ਹੈ?
ਉਹ ਆਪਣਾ ਹੀ ਬੰਦਾ ਦੋਸਤ ਹੈ ਮੇਰਾ।
ਕੀ ਨਾਮ ਕੀ ਹੈ ਉਹਦਾ?
ਉਹ ਗੋਲ ਨਾਮ ਕੀ ਹੈ?
ਨਾਮ ਕੀ ਹੈ?
ਨਾਮ ਮੇਰਾ ਮੈਂ ਦੱਸਣਾ, ਉਹਦਾ ਨਾਮ ਸੁਨੀਲ ਕਿ ਨਾ ਪਤਾ ਨਹੀਂ ਪੱਪੂ ਹੈ ਕਿ ਨਾ, ਅਸਲੀ ਨਾਮ ਤੇ ਦੋ ਨਾਂ ਹੈ। ਹਾਂਜੀ ਹਾਂਜੀ,
ਨਹੀਂ ਨਹੀਂ, ਉਹਦਾ ਨਾਮ ਅਸਲੀ ਹੈਗਾ। ਜਦੋਂ ਗੋਲੀ ਚੱਲੀ ਹੈ, ਤੁਹਾਡਾ ਗੁੱਡ- ਅ, ਸ਼ੁਭ ਨਾਮ ਕੀ ਹੈ?
ਮੇਰਾ ਨਾਂ ਰਾਜੂ ਹੈ ਜੀ।
ਰਾਜੂ ਹੈ। ਤੁਸੀਂ ਕੀ ਲੱਗਦੇ ਹੋ ਜਿਹੜੇ ਪਲਾਟ ਦੇ? ਤੁਸੀਂ ਮਾਲਕ ਲੱਗਦੇ ਹੋ, ਕੀ ਲੱਗਦੇ ਹੋ?
ਮਾਲਕ ਹੈ ਜੀ।
ਤੁਸੀਂ ਮਾਲਕ, ਕਿੰਨੇ ਕੁ ਮਾਲਕ ਹੈ ਇਸ ਪਲਾਟ ਦੇ?
ਛੇ ਮਾਲਕ ਹੈ ਜੀ।
ਛੇ ਮਾਲਕ ਨੇ।
ਹਾਂਜੀ,
ਤੇ ਜਿਹੜਾ ਕੇਸ ਚੱਲਦਾ, ਉਹਦਾ ਕੋਈ ਕੇਸ ਕੁਸ ਵੀ ਚੱਲਦਾ ਇਸ ਜਗ੍ਹਾ ਦਾ?
ਸਾਰਾ ਚੱਲਦਾ ਜੀ।
ਸਾਰਾ ਚੱਲਦਾ ਕੇਸ ਕੁਸ। ਜਿਹੜਾ ਪਹਿਲਾ ਫੈਸਲਾ ਕੀ ਹੋਇਆ, ਜਿਹੜਾ ਥਾਣੇ ਗਿਆ ਸੀ ਪਹਿਲਾ ਫੈਸਲਾ?
ਹਾਂਜੀ ਹਾਂਜੀ। ਉਹ ਇਹੀ ਹੋਇਆ ਸੀ ਵੀ ਕੋਰਟ ਦੀ ਵੇਟ ਕਰੋ।
ਕੋਰਟ ਦੇ ਆਰਡਰਾਂ ਦੀ ਵੇਟ ਕਰੋ।
ਹਾਂ, ਮਗਰ ਇਹਨਾਂ ਨੇ ਕੀਤੀ ਨਹੀਂ।
ਉਸ ਤੋਂ ਪਹਿਲਾਂ ਹੀ ਉਸ ਤੋਂ ਪਹਿਲਾਂ ਹੀ ਇਹ ਮਤਲਬ
ਉਹਦੇ ਨਾਲ ਪਹਿਲਾਂ ਹੀ ਉਹਨਾਂ ਨੇ ਹਮਲਾ ਕਰਤਾ ਜੀ,
ਨਹੀਂ ਲੱਗਦਾ ਨਹੀਂ ਕਿਤੇ ਜੇ ਉਧਰ ਕੋਰਟ 'ਚ ਹੈ ਕੇਸ ਚੱਲਦਾ ਪਿਆ, ਇੱਧਰੋਂ ਆ ਕੇ ਗੋਲੀ ਅਹ, ਗੋਲੀ ਫਾਇਰ ਕਰ।
ਗੋਲੀ ਫੇਰ ਕਰਤੀ।
ਨਹੀਂ ਨਹੀਂ, ਜਿਹੜਾ ਕੋਰਟ, ਜਿਹੜਾ ਥਾਣੇ 'ਚ ਤੁਹਾਨੂੰ ਕੀ, ਨਹੀਂ, ਥਾਣੇ 'ਚ ਕੀ ਕਿਹਾ ਗਿਆ ਸੀ, ਆਹ ਦੱਸ ਦਿਓ ਕੱਲਾ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਸਰ ਇੱਕ ਮਿੰਟ, ਉਧਰੋਂ ਫੋਨ ਆ ਰਿਹਾ ਸਰ, ਇੱਕ ਮਿੰਟ ਮੈਂ ਦੱਸਦਾ ਸਰ, ਇੱਕ ਮਿੰਟ ਪਲੀਜ਼।
ਨਹੀਂ, ਥਾਣੇ 'ਚ ਕੀ ਕਿਹਾ ਗਿਆ ਸੀਗਾ? ਥਾਣੇ 'ਚ ਕੀ ਕਿਹਾ ਗਿਆ ਸੀਗਾ ਜੋ? ਚਲੋ
ਹੁਣ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ ਇਹਨਾਂ ਨੇ, ਪਿੱਛੇ ਪੱਗ ਲਾਈ ਹੈ ਮੇਰੀ।
ਜੀ ਜੀ
ਉਹਦਾ ਅਠਾਈ ਨੰਬਰ ਮੁਕੱਦਮਾ ਹੁਣ ਦਰਜ ਹੋਇਆ, ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ।
ਜੀ
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ।
ਜੀ ਜੀ
ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ
ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ।
ਜੀ
ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ
ਜੀ ਜੀ। ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀਗੀ?
ਹਾਂਜੀ ਹਾਂਜੀ, ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿ- ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਜੀ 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 ਜੀ
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਆਰਾ ਜਿਹੜਾ ਇੱਕ ਪਰਚਾ ਹੋਇਆ।
ਜੀ
ਪਹਿਲਾਂ ਇਹਨਾਂ ਦੇ ਤਿੰਨ ਸੌ ਬਾਈ ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ, ਜਿਹੜਾ ਸੁਖਮਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ ਦੋ ਸੌ ਸਤੱਤਰ ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ ਚ ਉਹਨਾਂ ਦੀ ਜ਼ਮਾਨਤਾਂ ਵੀ।
ਜੀ। ਲੇਕਿਨ ਹੁਣ ਕਿੰਨੇ ਕੁ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਸਾਹਿਬ?
ਘੱਟੋ ਘੱਟ ਤਾਂ ਪੰਦਰਾਂ ਤੋਂ ਸਤਾਰਾਂ ਤਾਂ ਮੈਂ ਸੁਣ ਗਿਆ।
ਪੰਦਰਾਂ ਸੌ ਇੱਕ ਮੁੰਡੇ ਦੇ ਲੱਤ ਦੀ
ਮੈਂ ਆਪਣੀ ਜਾਨ ਬਚਾ ਕੇ ਉਧਰੋਂ ਕੰਧ ਟੱਪ ਕੇ ਅਹ ਗਿਆ। ਹੁਣ ਹੁਣ ਇਹ ਮੇਰੀ ਗੱਡੀ ਅੰਦਰ ਖੜੀ ਹੈ।
ਬੱਚਾ ਆਇਆ ਤਾਂ ਬੱਚਾ
ਜੀ।
ਹਾਂ,
ਤੇ ਇਹ ਸਿੱਧਾ ਹਮਲਾ ਤੁਹਾਡੇ ਤੇ ਕੀਤਾ ਸੀਗਾ, ਕੀ ਕਿਉਂ ਹਮਲਾ ਕੀਤਾ?
ਉਹ ਵੀ ਗੱਡੀ ਥੱਲੇ ਆਇਆ ਜੀ, ਉਹ ਵੀ ਪਤਾ ਨਹੀਂ।
ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ, ਅਸੀਂ ਆਪਣੀ ਜ਼ਮੀਨ ਤੇ ਆਏ ਆ
ਹਾਂਜੀ।
ਜੀ
ਜਿਵੇਂ। ਅੱਛਾ, ਸਾਨੂੰ ਪਤਾ ਲੱਗਿਆ, ਦੇਖੋ ਇਹਨਾਂ ਨੇ ਕੈਮਰੇ ਦੀਆਂ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ, ਦੇਖੋ ਸਾਡੀ ਜ਼ਮੀਨ 'ਚ ਆ ਕੇ ਤੁਹਾਨੂੰ ਦਿਖਾ ਦਿੰਦੇ
ਜੀ ਜੀ ਜੀ। ਵਕੀਲ ਸਾਹਿਬ, ਇਹ ਕਿੰਨੇ ਕੇ ਨੌਜਵਾਨ ਅੰਦਰ ਸੀ? ਕਿੰਨੇ ਕੁ ਬੰਦੇ ਅੰਦਰ ਸੀਗੇ?
ਕਿੰਨੇ ਵੈਪਨ ਕਿੰਨੇ ਉਹਨਾਂ ਦੇ ਕੋਲ ਕੁਛ ਪਤਾ ਹੈ?
ਸਰ। ਦ- ਦ- ਮੈਨੂੰ ਇਹ ਜਿਹੜਾ ਦੋ ਦੀ ਜਾਣਕਾਰੀ, ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ ਇੱਕ ਉਹ ਜਿਹੜਾ ਸੁਖਮਿੰਦਰ ਆ, ਉਹਨੇ ਏਦਾਂ ਸਿੱਧੇ ਫਾਇਰ ਕੀਤੇ ਨੇ, ਏਦਾਂ ਸਿੱਧੇ।
ਲੇਕਿਨ ਵਕੀਲ ਸਾਹਿਬ, ਕੋਰਟ 'ਚ ਕੇਸ ਚੱਲਦਾ ਪਿਆ ਤਾਂ ਵੀ ਜਿਹੜਾ ਹਮਲਾ ਕੀਤਾ ਗਿਆ, ਪਹਿਲੇ ਵੀ ਤੁਹਾਡਾ
ਭਾਜੀ,
ਹਾਂ
ਮਾਮਲਾ ਸੀਗਾ, ਲੇਕਿਨ ਕੋਰਟ ਦੇ ਕੋਰਟ ਦੇ
ਭਾਜੀ, ਫੇਸ ਇੱਧਰ ਕਰੋ ਜਰਾ।
ਸਰ,
ਅੰਦਰ ਦੇਖੋ ਵਕੀਲ ਸਾਹਿਬ, ਅ, ਮਤਲਬ ਕੋਰਟ 'ਚ ਪਹਿਲੇ ਮਾਮਲਾ ਚੱਲਣ ਤੋਂ ਬਾਅਦ ਵੀ ਲੇਕਿਨ ਇਹ ਦੁਬਾਰਾ ਦੁਬਾਰਾ ਹੋ ਰਿਹਾ।
ਕੋਰਟ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ।
ਜੀ।
ਇਹ ਜ਼ਮੀਨ ਅਲੱਗਾ, ਉਹ ਨਾਲ ਦੀ ਜ਼ਮੀਨ ਦਾ ਮਾਮਲਾ ਹੈ।
ਪਹਿਲੇ ਬਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ,
ਹਾਂ, ਉਹ ਉਹ- ਉਹ- ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ।
ਲੇਕਿਨ ਉਹ ਫਰਾਰ ਨੇ ਇਸ
ਉਹ ਉਹ- ਉਹਦਾ ਕਿ- ਹਾਂ, ਉਹ ਉਹ ਕਿੰਨੇ ਦਿਨ ਪੰਜ ਪੰਜ ਐਫ ਆਈ ਆਰਾਂ ਤੋਂ ਬਾਅਦ ਅੱਜ ਤੱਕ ਪੁਲਿਸ ਨੇ ਪੰਜ ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਜੀ ਹਾਂਜੀ
ਔਰ ਇਹੀ ਇਹੀ ਵਜ੍ਹਾ ਕਿ ਉਹ ਦੇਖੋ ਖੁੱਲੇ ਆਮ ਦੇਖੋ ਬਦਮਾਸ਼ੀ ਦੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ।
ਜੀ। ਨਹੀਂ, ਜਦੋਂ ਤੁਹਾਨੂੰ ਮਾਰਨ ਨਹੀਂ ਤਾਂ ਕਿੰਨੇ ਕੁ ਹਮਲੇ ਵੈਸੇ, ਕਿੰਨੀਆਂ ਕੁ ਰਾਉਂਡ ਫਾਇਰ ਲਗਾਤਾਰ ਕੀਤੀਆਂ ਗਈਆਂ, ਕੀ ਕੀ ਸੀਗਾ?
ਮੈਂ ਤਾਂ ਕਹਿ ਰਿਹਾ ਸਰ, ਮੈਂ ਦੇਖੋ ਉੱਥੇ ਅੰਦਰ ਸੀਗਾ, ਮੈਂ ਆਪਣੀ ਜਾਨ ਬਚਾ ਕੇ, ਲੇਕਿਨ ਜਦੋਂ ਮੈਂ ਇੱਥੇ ਨੇੜੇ ਸੀਗਾ ਆਪਣੀ ਗੱਡੀ ਦੇ ਕੋਲ, ਉਹਦੇ ਏਦਾਂ ਏਦਾਂ ਉਹਨਾਂ ਨੇ ਫਾਇਰ ਕੀਤੇ ਆ, ਮੈਂ ਭੱਜ ਗਿਆ, ਉਸੀ ਜਾਨ ਆਪਣੀ ਬਚਾਈ ਆ।
ਜੀ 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 ਜੀ
ਇੱਕ ਦੋ ਮੁੰਡਿਆਂ ਦੇ ਉੱਤੇ ਇਹਦੇ ਉਹਦੇ ਇਹਦੇ ਕੋਲੋਂ ਲੰਘੀ ਆ।
ਜੀ।
ਉਸ ਤੋਂ ਬਾਅਦ ਇੱਧਰ ਮੈਨੂੰ ਪਤਾ ਲੱਗਿਆ ਗੱਡੀ ਵੀ ਚੜਾਤੀ ਇੱਕ ਬੰਦੇ ਦੇ ਉੱਤੇ।
ਅੱਛਾ, ਕਿਹੜੀ ਗੱਡੀ ਸੀਗੀ ਉਹਨਾਂ ਕੋਲ?
ਹਾਂਜੀ, ਇੱਕ ਸਫਾਰੀ ਸੀ, ਮੈਂ ਕਿਉਂਕਿ ਦੇਖੋ ਅ- ਅੰਦਰ ਸੀਗਾ ਉਦੋਂ।
ਜੀ, ਤੁਹਾਡੇ ਕੋਲ ਵੀਡੀਓ ਹੈਗੀ ਜਦੋਂ ਗੋਲੀਆਂ ਚਲਾਈਆਂ ਗਈਆਂ? ਉਹ ਵੀਡੀਓ ਹੈਗੀ ਤੁਹਾਡੇ ਕੈਮਰੇ 'ਚ?
ਹੁਣ ਸਰ ਆਹ ਦੇਖੋ, ਇੱਥੇ ਕਿੰਨੇ ਬੰਦੇ ਨੇ, ਕਿਸੇ ਨਾ ਕਿਸੇ ਕੋਲ ਲਾ- ਮਿਲ ਜੂਗੀ।
ਨਹੀਂ, ਬਾਹਰ ਕੱਢ ਕੇ ਗੋਲੀਆਂ ਚਲਾਈਆਂ ਕਿ ਖੇਤਾਂ ਦੇ ਅੰਦਰ ਆਏ ਨੇ?
ਆ ਆ ਇੱਥੇ ਇੱਥੇ ਇੱਥੋਂ ਸਰ, ਇੱਥੋਂ ਚਲਾਈਆਂ ਨੇ ਇਹਨਾਂ ਨੇ।
ਅੰਦਰੋਂ ਦਰਵਾਜ਼ਾ ਖੋਲ ਕੇ?
ਆ, ਖੋਲ ਕੇ, ਹਾਂ।
ਤੁਸੀਂ ਕਿੱਥੇ ਬੈਠੇ ਸੀਗੇ ਤੇ ਤੁਹਾਡੇ ਨਾਲ ਦੇ ਸਾਥੀ?
ਆਹ ਦੇਖੋ ਮੇਰੀ ਗੱਡੀ, ਆ ਜਾਓ, ਤੁਹਾਨੂੰ ਮੈਂ ਦਿਖਾ ਦਿੰਦਾ ਨਾ ਸਰ।
ਲੇਕਿਨ ਅੰਦਰ ਸਾਨੂੰ ਆਣ ਨਹੀਂ ਦਿੱਤਾ ਜਾ ਰਿਹਾ ਕਿ ਪੁਲਿਸ ਜਿਹੜੀ ਹੈ।
ਚਲੋ ਮੈਨੂੰ ਫਿਰ ਮੈਨੂੰ ਦੇਖੋ ਆਪਣੀ ਗੱਡੀ ਚੱਕ ਕੇ ਆਉਣ ਦਿਓ, ਫਿਰ ਮੈਂ ਆ ਕੇ ਮੈਂ
ਨਹੀਂ, ਤੁਹਾਡਾ
ਆ ਜਾਓ ਬਾਈ,
ਬੈਗ ਲੈ ਕੇ ਤੁਹਾਨੂੰ ਮੈਂ ਬੈ- ਉਹ ਦੇ ਦਿੰਦਾ।
ਲੇਕਿਨ ਤੁਹਾਡਾ ਬਚਾਅ ਹੋ ਗਿਆ?
ਮੇਰੇ ਕੋਲ ਪ੍ਰੈਸ ਨੋਟ ਬਣਿਆ ਪਿਆ ਸਰ, ਮੈਂ ਤੁਹਾਨੂੰ ਇੱਕ ਮਿੰਟ।
ਆ ਜਾਓ, ਆ ਜਾਓ।
ਲੇਕਿਨ ਬਿਲਕੁਲ ਇਹ ਵਕੀਲ ਸਾਹਿਬ ਨੇ ਆ ਗਏ ਵੱਡੇ
ਕੋਸ਼ਿਸ਼ ਕਰਿਓ, ਜੇ ਸਾਨੂੰ ਅੰਦਰ ਬੁਲਾਉਣ ਤੇ ਅੰਦਰ ਬੁਲਾ ਲਿਓ।
ਚਲੋ ਆਓ ਜੀ, ਆਓ ਆਓ ਸ਼੍ਰੀਮਾਨ ਜੀ, ਚਲੋ।
ਭਾਜੀ, ਆ ਗਏ, ਖੋਲ ਦੋ ਦਰਵਾਜ਼ਾ। ਲੇਕਿਨ ਤੁਹਾਨੂੰ ਦੱਸ ਰਿਹਾ ਕਿ ਇਹ ਜਿਹੜੀ ਐਂਬੂਲੈਂਸ ਹੈਗੀ ਆ।
ਹੋਰ ਐਂਬੂਲੈਂਸ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ,
ਪੇਸ਼ੈਂਟ ਹੈਗਾ ਕੋਈ ਅੰਦਰ?
ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਪੇਸ਼ੈਂਟ ਨੂੰ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਸੀਗਾ।
ਲੇਕਿਨ ਜਿਹੜੇ ਅੰਦਰਲੇ ਹਾਲਾਤ ਦਿਖਾ ਰਹੇ ਆ,
ਤੁਸੀਂ ਅੰਦਰ ਦੇਖ ਸਕਦੇ ਹੋ ਤਸਵੀਰਾਂ,
ਇੱਕ ਸ਼ਖਸ ਨੂੰ ਲੈ ਕੇ ਜਾਇਆ ਜਾ ਰਿਹਾ।
ਕਿਉਂਕਿ ਐਂਬੂਲੈਂਸ ਦੇ ਵਿੱਚ ਜਿਹੜਾ ਸ਼ਖਸ ਜਿਹਨੂੰ ਐਂਬੂਲੈਂਸ ਦੇ ਵਿੱਚ ਬਿਠਾਇਆ ਗਿਆ ਸੀਗਾ, ਉਹਨੂੰ ਲੈ ਕੇ ਹੁਣ ਹਸਪਤਾਲ ਵੱਲ ਲਿਜਾਇਆ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਵੀ ਇਹਦੇ ਪੇਟ ਵਿੱਚ ਗੋਲੀ ਲੱਗੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਤੁਸੀਂ ਨਜ਼ਰ ਮਾਰ ਸਕਦੇ ਹੋ ਵੀ ਇਹ ਉਹੀ ਜਗ੍ਹਾ ਹੈ ਜਿੱਥੇ ਦੱਸਿਆ ਜਾ ਰਿਹਾ ਹੈ ਵੀ ਜਿਹੜੀ ਅ, ਗੋਲੀਆਂ ਅ, ਚੱਲੀਆਂ ਸੀਗੀਆਂ, ਦਸ ਤੋਂ ਪੰਦਰਾਂ ਰਾਉਂਡ ਕਿਹਾ ਜਾ ਰਿਹਾ ਹੈ ਵੀ ਜਿਹੜੀਆਂ ਗੋਲੀਆਂ ਚੱਲੀਆਂ ਸੀ। ਬਾਕੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਅ, ਇਸ ਦੀ ਪੁਸ਼ਟੀ ਕਰੇਗਾ ਤਾਂ ਫੇਰ ਹੀ ਪਤਾ ਲੱਗੇਗਾ। ਹਾਲੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਰੁਕਣ ਵਾਸਤੇ ਕਹਿ ਰਹੇ ਨੇ ਵੀ ਇੱਥੇ ਰੁਕੋ, ਕਿਉਂਕਿ ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ ਵੀ ਜਦੋਂ ਕੋਈ ਪੁਲਿ- ਪੁਲਿਸ ਅਧਿਕਾਰੀ ਜਿਹੜਾ ਹੈਗਾ ਵਾ, ਅਹ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਸਾਨੂੰ ਪੁਸ਼ਟੀ ਕਰੇਗਾ ਤਾਂ ਫੇਰ ਹੀ ਜਿਹੜਾ ਪ੍ਰੋਪਰ ਤਰੀਕੇ ਨਾਲ ਕਵਰਿੰਗ ਕੀਤੀ ਜਾਏਗੀ। ਜਿਹੜਾ ਸਾਨੂੰ ਪੁਸ਼ਟੀ ਕਰੇਗਾ ਤਾਂ ਫੇਰ ਹੀ ਜਿਹੜਾ ਪ੍ਰੋਪਰ ਤਰੀਕੇ ਨਾਲ ਕਵਰਿੰਗ ਕੀਤੀ ਜਾਏਗੀ। ਸੋ ਸੋ ਅਹ ਜਿਹੜੇ ਏਡੀਸੀਪੀ ਵਿਰਕ ਸਾਹਿਬ ਹੈਗੇ ਨੇ, ਸਾਡੇ ਕੋਲ ਇੱਥੇ ਆ ਰਹੇ ਨੇ, ਅਸੀਂ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਸੀਗਾ।
ਲੋਗੋ ਨਾ ਕਰੋ, ਧੱਕਾ ਮੁੱਕੀ ਨਾ ਕਰਿਓ ਯਾਰ, ਧੱਕਾ ਮੁੱਕੀ ਨਾ ਕਰਿਓ।
ਸਰ, ਕੀ ਹੋਇਆ ਸੀ ਮਾਮਲਾ ਅੱਜ ਜਿਹੜਾ ਇੱਥੇ ਫਾਇਰਿੰਗ ਹੋਈ ਹੈ?
ਇੱਥੇ ਜਿਹੜੀ ਫਾਇਰਿੰਗ ਹੋਈ ਆ, ਨਹੀਂ ਹੋਈ ਹਜੇ ਜਿਹੜੀ ਹੈਗੀ ਆ ਵੈਰੀਫਾਈ ਕਰਨ ਮੌਕੇ ਤੇ ਆਏ ਆ।
ਇੱਕ ਮਿੰਟ ਯਾਰ। ਹਾਂਜੀ।
ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ ਮੌਕੇ ਤੇ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ ਦਸ ਤੋਂ ਬਾਰਾਂ ਰਾਉਂਡ ਫਾਇਰ ਹੋਏ, ਕੋਈ ਏਦਾਂ ਦੀ ਗੱਲ ਆਈ ਸਾਹਮਣੇ?
ਨਹੀਂ, ਦਸ ਤੋਂ ਬਾਰਾਂ ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ ਹਜੇ। ਮੌਕੇ ਤੇ ਤਸਦੀਕ ਕਰਾਂਗੇ, ਫੇਰ ਹੀ ਕੋਈ
ਸਰ, ਲੜਾਈ ਦਾ ਕਾਰਨ?
ਸਰ, ਇੰਜਰਡ ਵੀ ਕੋਈ ਹੋਇਆ ਹੈ?
ਦੱਸ ਦਾਂਗੇ।
ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ?
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ ਇਮੀਡੀਏਟਲੀ ਫਸਟ ਏਡ ਲਈ ਭੇਜਿਆ ਗਿਆ।
ਸਰ, ਇੱਕ ਮਿੰਟ ਪਵਨ, ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ ਕਿਤੇ।
ਬਾਹਰ ਬਾਹਰ ਸਰ, ਕਾਰਨ ਕੀ ਹੈ ਜੋ ਵਿਵਾਦ ਹੋਇਆ, ਕਾਰਨ ਕੀ ਹੈ?
ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ, ਆਪਣਾ ਆਪਣਾ ਜ਼ਮੀਨ ਜੇ ਜਿਹੜਾ ਹੈਗਾ ਕਰਾਉਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ।
ਜ਼ਮੀਨ ਦਾ ਵਿਵਾਦ ਹੈ ਸਰ? ਜੀ
ਤੁਸੀਂ ਜਿੱਥੇ ਖੜੇ ਹੈਗੇ ਹੋ, ਇਸ ਪਾਰਟੀ ਇਹ ਇਹ ਪਾਰਟੀ ਕਹਿ ਰਹੀ ਹੈ, ਦੋ- ਨਾਲ ਦਾ ਜਿਹੜਾ ਦੂਸ ਦੋ ਪਾਰਟ ਜਿਹੜੀ ਬੀ ਪਾਰਟੀ ਉਹ ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ, ਲੜਾਈ ਹੋਈ।
ਵਿਰਕ ਸਾਹਿਬ, ਇੱਕ
ਸਰ, ਇਹਦੇ ਵਿੱਚ ਰਾਉਂਡ ਅਪ ਵੀ ਕੀਤਾ ਗਿਆ ਕਿ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਤੁਹਾਨੂੰ ਹਜੇ ਨਹੀਂ ਦੱਸ ਪਾਊਂਗਾ ਜੀ।
ਲੇਕਿਨ ਸਰ, ਵਿਰਕ ਸਾਹਿਬ, ਇਹਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀਗੇ, ਜਿੱਦਾਂ ਇੱਕ ਵਕੀਲ ਆਪਣੇ ਨੂੰ ਉਹ ਉਹ ਕਹਿ ਰਹੇ ਨੇ, ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ ਦਸ ਤੋਂ ਬਾਰਾਂ ਰਾਉਂਡ ਫਾਇਰ ਕੀਤਾ ਗਿਆ।
ਦੇਖੋ, ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ, ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਊਗਾ ਮੈਂ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰੂੰਗਾ।
ਸਰ, ਇੱਕ ਪਹਿਲੋਂ ਦੇ ਪਰਚੇ ਦਰਜ ਨੇ ਕੋਈ ਤੇਰੇ ਇਦਾਂ ਦੀ ਵੀ?
thank you ਜੀ। ਦੇਖੋ, ਮੈਂ ਫਿਰ ਤੁਹਾਨੂੰ ਇਹੀ ਕਹਿ ਰਿਹਾ, ਇਨੀਸ਼ੀਅਲ ਸਟੇਜ ਹੈ, ਪਾਰਟ ਆਫ ਇਨਵੈਸਟੀਗੇਸ਼ਨ, ਇਨੀਸ਼ੀਅਲੀ ਸਟੇਜ ਹੈਗੀ ਹੈ, ਮੈਂ ਕੁਝ ਨਹੀਂ ਕਹਾਂ।
ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
Thank you very much, thank you.
ਚਲੋ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ਵਿਰਕ ਸਾਹਿਬ।
ਸੋ ਤੁਸੀਂ ਸੁਣਿਆ ਆ ਵੀ ਇਹ ਐਸਪੀ ਏਡੀਸੀਪੀ ਚਾਰ ਜਿਹੜੇ ਸੀਗੇ, ਇਹਨਾਂ ਨੇ ਜੋ ਦੱਸਿਆ ਆ ਵੀ ਇਹਨਾਂ ਨੇ ਫਾਇਰਿੰਗ ਦੀ ਗੱਲ ਤੋਂ ਹਾਲੇ ਫਿਲਹਾਲ ਦੀ ਘੜੀ ਇਨਕਾਰ ਕੀਤਾ ਗਿਆ ਆ, ਪਰ ਜਿਹੜੇ ਅ, ਵਕੀਲ ਸਾਹਿਬ ਸੀਗੇ ਜਿਹੜੇ ਇੱਥੇ ਆਏ ਸੀ, ਜਿਹੜੀ ਜਗ੍ਹਾ ਦੇ ਓਨਰ ਦਾ ਆਪਣਾ ਦਾਅਵਾ ਕਰਦੇ ਸੀ ਵੀ ਅਸੀਂ ਉੱਥੇ ਦੇ ਓਨਰ ਹੈਗੇ ਆ, ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਦਸ ਤੋਂ ਬਾਰਾਂ ਰਾਉਂਡ ਜਿਹੜੀ ਹੈਗੀ ਫਾਇਰ ਕੀਤੇ ਗਏ ਤੇ ਉਹਨਾਂ ਨੇ ਭੱਜ ਕੇ ਜਾਨ ਬਚਾਈ ਹੈ।
ਇਹ ਸਾਡੇ ਨਾਲ।
ਉਹ ਵੀ ਤੁਹਾਨੂੰ ਅਸੀਂ ਗੱਲਬਾਤ ਸੁਣਾਵਾਂਗੇ। ਪਰ ਫਿਲਹਾਲ ਦੀ ਘੜੀ ਜੇ ਆਪਾਂ ਗੱਲ ਕਰੀਏ ਅਹ ਵੀ ਇੱਥੇ ਕੁਛ ਨਾ ਕੁਛ ਤਾਂ ਜ਼ਰੂਰ ਹੋਇਆ ਹੈ, ਪਰ ਪੁਲਿਸ ਇਸ ਮਾਮਲੇ ਦੇ ਵਿੱਚ ਹਲੇ ਜਾਂਚ ਦਾ ਵਿਸ਼ਾ ਦੀ ਗੱਲ ਕਹਿ ਕੇ ਇਸ ਗੱਲ ਨੂੰ ਹਲੇ ਅਹ ਪੁਸ਼ਟੀ ਨਹੀਂ ਕਰ ਰਹੀ ਵੀ ਇੱਥੇ ਫਾਇਰਿੰਗ ਹੋਈ ਹੈ। ਪਰ ਜੇ ਆਪਾਂ ਗੱਲ ਕਰੀਏ, ਪਰ ਫਾਇਰਿੰਗ ਕਿਉਂਕਿ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ ਸੀ, ਕਿਸੇ ਵੀ ਹਾਲਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮੀਡੀਆ ਕਰਮੀ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਹੁਣ ਅੰਦਰ ਕੀ ਹੋਇਆ ਹੈ ਜਾਂਚ, ਕਿਉਂਕਿ ਅਸੀਂ ਜਾਂਚ ਅਸੀਂ ਪੁਲਿਸ ਦੇ ਨਾਲ ਸਹਿਯੋਗ ਵੀ ਕਰਨਾ ਚਾਹੁੰਦੇ ਹਾਂ, ਪਰ ਅਸੀਂ ਪੁਲਿਸ ਅ, ਦੇ ਖਿਲਾਫ ਵੀ ਜਾ ਕੇ ਅਸੀਂ ਕੋਈ ਗੱਲ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਪੁਲਿਸ ਨੇ ਫਿਲਹਾਲ ਦੀ ਘੜੀ ਜਿਹੜੀ ਹੈਗੀ ਹੈ ਫਾਇਰਿੰਗ ਦੀ ਪੁਸ਼ਟੀ ਨਹੀਂ ਕੀਤੀ ਹੈ। ਪਰ ਵਕੀਲ ਸਾਹਿਬ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਵੀ ਦਸ ਤੋਂ ਬਾਰਾਂ ਰਾਉਂਡ ਫਾਇਰਿੰਗ ਹੋਈ ਹੈ। ਹੁਣ ਇਸ ਮਾਮਲੇ ਦੇ ਵਿੱਚ ਹੋਰ ਅੱਗੇ ਕੀ ਕਾਰਵਾਈ ਹੁੰਦੀ ਹੈ, ਜਾਂਚ ਤੋਂ ਬਾਅਦ ਕੀ ਸਾਹਮਣੇ ਆਉਂਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Ludhiana ਤੋਂ ਕੈਮਰਾਮੈਨ ਐਮਈ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.